ਆ ਟਰਾਲੀ ਚੋਰਾਂ ਬਾਰੇ। ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਕਿ ਜਦੋਂ ਅ, shambu border ਤੇ khnori border ਦੇ ਉੱਤੇ ਕਿਸਾਨਾਂ ਦਾ ਭਗਵੰਤ ਮਾਨ ਨੇ ਕੇਜਰੀਵਾਲ ਦੇ ਕਹਿਣ ਤੇ ਤੇ ਉੱਤੋਂ ਬੀਜੇਪੀ ਦੇ ਕਹਿਣ ਤੇ ਅੰਦੋਲਨ ਖਦੇੜਿਆ, ਉਹਨੂੰ ਢਾਇਆ, ਢਹਿ ਢੇਰੀ ਕੀਤਾ, ਉਸ ਮੋਰਚੇ 'ਚੋਂ ਇੱਕ ਬੜੀ ਵੱਡੀ ਆਵਾਜ਼ ਆਈ ਕਿ ਸਾਡਾ ਕਰੋੜਾਂ ਰੁਪਏ ਦਾ ਸਮਾਨ ਚੋਰੀ ਹੋ ਗਿਆ। ਤੇ ਹੁਣ ਆਪ ਦੋ ਦਿਨ ਪਹਿਲਾਂ, ਇੱਕ ਦਿਨ ਪਹਿਲਾਂ ਨਾਭੇ ਦੇ ਐਗਜ਼ੀਕਟਿਵ ਅਫਸਰ ਗੁਰਚਰਨ ਸਿੰਘ ਦੇ ਸਰਕਾਰੀ ਘਰ ਚੋਂ ਇਹ ਟਰਾਲੀਆਂ ਦਾ ਸਮਾਨ ਬਰਾਮਦ ਹੋਇਆ ਵਾ ਇਨ ਪਬਲਿਕ ਡੋਮੇਨ, ਮੀਡੀਆ ਦੇ ਸਾਹਮਣੇ। ਔਰ ਉਸ ਤੋਂ ਪਹਿਲਾਂ ਬਹੁਤ ਸਾਰੇ ਨੌਜਵਾਨਾਂ ਨੇ, ਐਸਕੇਐਮ ਦੇ ਨੌਜਵਾਨਾਂ ਨੇ, ਭਾਰਤੀ ਕਿਸਾਨ ਦੇ ਜੋ ਨੌਜਵਾਨਾਂ ਨੇ ਬਹੁਤ ਜ਼ਿਆਦਾ ਵੀਡੀਓਜ਼ ਲਿਆਂਦੀਆਂ ਕਿ ਇੱਥੋਂ ਘਨੌਰ ਦੇ ਐਮਐਲਏ ਦੇ ਚੇਲੇ ਚਾਪਟਿਆਂ ਦੇ ਘਰਾਂ ਦੇ ਵਿੱਚ ਟਰਾਲੀਆਂ ਖੜੀਆਂ ਨੇ, ਇਹ ਸਾਡੀਆਂ ਟਰਾਲੀਆਂ ਕਿਰਪਾ ਕਰਕੇ ਬਰਾਮਦ ਕੀਤੀਆਂ ਜਾਣ। ਛੇ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ, ਪੁਲਿਸ ਨੇ ਇੱਕ ਨਵੇਂ ਪੈਸੇ ਦਾ ਕੰਮ ਨਹੀਂ ਕੀਤਾ, ਕਿਉਂਕਿ ਉਹਨਾਂ ਤੇ ਦਬਾਅ ਸੀਗਾ ਕਿ ਤੁਸੀਂ ਇਸ ਗੱਲ ਦਾ ਤੁਸੀਂ ਨੋਟਿਸ ਹੀ ਨਹੀਂ ਲੈਣਾ।